ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ vidhan sabha ਦਾ ਬਜਟ ਇਜਲਾਸ ਚੱਲ ਰਿਹਾ ਹੈ ਤੇ ਇਸੇ ਦੌਰਾਨ ਅੱਜ ਵਿੱਤ ਮੰਤਰੀ harpal cheema ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ। budget 2025-26 ਤੇ ਇਹਨੂੰ ਇੱਕ ਥੀਮ ਵੀ ਦਿੱਤਾ ਗਿਆ ਹੈ, ਇੱਕ ਨਾਮ ਵੀ ਦਿੱਤਾ ਗਿਆ ਹੈ, badalda punjab। Badalda Punjab budget ਇਹ ਅੱਜ ਪੇਸ਼ ਹੋ ਗਿਆ ਹੈ। ਹਰਪਾਲ ਸਿੰਘ ਚੀਮਾ ਹੋਰਾਂ ਨੇ ਜਿੱਥੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ ਨੇ, ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਬਜਟ ਹੈ, ਇਹਦੇ ਵਿੱਚ ਅਸੀਂ ਤਜਵੀਜ਼ ਰੱਖੀ ਹੈ ਕਿ 2,36,080 ਕਰੋੜ ਰੁਪਈਆ ਜਿਹੜਾ ਹੈ ਉਹ ਵੱਖ-ਵੱਖ ਸਹੂਲਤਾਂ ਵਾਸਤੇ, ਵੱਖ-ਵੱਖ ਖੇਤਰਾਂ ਵਾਸਤੇ ਰਾਖਵਾਂ ਰੱਖਿਆ ਗਿਆ, ਯਾਨੀ ਕਿ 2,36,080 ਕਰੋੜ ਰੁਪਏ ਦਾ ਬਜਟ ਅੱਜ ਪੇਸ਼ ਕੀਤਾ ਗਿਆ ਹੈ ਹਰਪਾਲ ਸਿੰਘ ਚੀਮਾ ਹੋਰਾਂ ਵੱਲੋਂ। ਇਸ ਤੋਂ ਪਹਿਲਾਂ ਹਰਪਾਲ ਸਿੰਘ ਚੀਮਾ ਸੂਬੇ ਦੇ ਮੁੱਖ ਮੰਤਰੀ bhagwant mann ਕੋਲ ਵੀ ਇਸ ਬਜਟ ਦੀ ਕਾਪੀ ਲੈ ਕੇ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ vidhan sabha ਦੇ ਵਿੱਚ ਉਹਨਾਂ ਨੇ ਬਜਟ ਪੇਸ਼ ਕਰ ਦਿੱਤਾ ਹੈ। ਸਿੱਖਿਆ ਦੇ ਖੇਤਰ ਲਈ, ਸਿਹਤ ਦੇ ਖੇਤਰ ਲਈ, ਕਿਸਾਨੀ ਲਈ, ਮੰਡੀਕਰਨ ਲਈ, ਬਾਗਬਾਨੀ ਲਈ, ਉਦਯੋਗਾਂ ਲਈ ਕਾਫੀ ਜਿਹੜਾ ਬਜਟ ਰੱਖਿਆ ਗਿਆ ਹੈ। ਪੁਲਿਸ ਦੇ ਆਧੁਨਿਕੀਕਰਨ ਵਾਸਤੇ ਵੀ ਬਜਟ ਦੇ ਵਿੱਚ ਮੱਦਾਂ ਰੱਖੀਆਂ ਗਈਆਂ ਨੇ। ਯੂਨੀਵਰਸਿਟੀਜ਼ ਦੇ ਵਿਕਾਸ ਵਾਸਤੇ ਵੀ ਕਾਫੀ ਕੁਝ ਇਸ ਬਜਟ ਦੇ ਵਿੱਚ ਨਜ਼ਰ ਆ ਰਿਹਾ ਹੈ। ਅਸੀਂ ਤੁਹਾਨੂੰ ਮੋਟਾ-ਮੋਟਾ ਦੱਸਾਂਗੇ ਕਿ ਕੀ ਕੁਝ ਇਸ ਬਜਟ ਦੇ ਵਿੱਚ ਖਾਸ ਰਿਹਾ। ਬਾਕੀ ਜਿਹੜੇ ਆਰਥਿਕ ਮਾਹਰ ਨੇ ਉਹਨਾਂ ਦੀ ਰਾਏ ਵੀ ਜਾਣਾਂਗੇ ਕਿ ਕੀ ਕੁਝ ਇਸ ਬਜਟ ਦੇ ਵਿੱਚ ਹੋਣਾ ਚਾਹੀਦਾ ਸੀਗਾ, ਕਿਹਦੇ ਵਾਸਤੇ ਫਾਇਦਾ ਹੋਇਆ, ਕਿਹਨੂੰ ਨੁਕਸਾਨ ਹੋਇਆ, ਕਿਹਦੇ ਵਾਸਤੇ ਬਜਟ ਸਹੀ ਸੀਗਾ, ਕਿਹਦੇ ਵਾਸਤੇ ਇਹ ਜ਼ਿਆਦਾ ਤਰਜੀਹ ਵਾਲਾ ਨਹੀਂ ਹੈ। ਤੇ ਮੋਟੀ ਜਿਹੀ ਗੱਲ ਕਰੀਏ ਤਾਂ ਐਜੂਕੇਸ਼ਨ ਵਾਸਤੇ 17,975 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਜਿਹਦੇ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਸਕੂਲਾਂ ਨੂੰ ਅਪਗ੍ਰੇਡ ਕਰਨ ਵਾਸਤੇ, ਸਕੂਲ ਆਫ ਐਮੀਨੈਂਸ ਵਾਸਤੇ ਤੇ ਹੋਰਨਾਂ ਚੀਜ਼ਾਂ ਵਾਸਤੇ ਇਹ ਬਜਟ ਰੱਖਿਆ ਗਿਆ ਹੈ। ਜਿਹਦੇ ਤਹਿਤ ਜੇਕਰ ਗੱਲ ਕਰੀਏ ਆਪਾਂ ਯੂਨੀਵਰਸਿਟੀਜ਼ ਦੀ, ਤਾਂ ਯੂਨੀਵਰਸਿਟੀਜ਼ ਜਿਹੜੀਆਂ ਪੰਜਾਬ ਦੇ ਨਾਲ ਸੰਬੰਧਿਤ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਸ ਤੋਂ ਇਲਾਵਾ ਪੰਜਾਬੀ university Patiala, Punjab university Chandigarh, Guru Angad Dev veterinary university ਜਿਹੜੀ ਲੁਧਿਆਣਾ ਦੇ ਵਿੱਚ ਹੈ, ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਯੂਨੀਵਰਸਿਟੀਆਂ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹਨਾਂ ਦੇ ਵਾਸਤੇ ਤੇ ਉਹਨਾਂ ਦੇ ਨਾਲ ਸੰਬੰਧਿਤ ਕਨਸਟੀਟਿਊਟ ਜਿਹੜੇ ਕਾਲਜ ਨੇ ਉਹਨਾਂ ਵਾਸਤੇ ਕੁੱਲ 1650 ਕਰੋੜ ਰੁਪਈਆ ਰੱਖਿਆ ਗਿਆ ਹੈ। ਇਸ ਤੋਂ ਇਲਾਵਾ ਜੇਲ੍ਹਾਂ ਦੇ ਵਾਸਤੇ ਵੀ ਬਜਟ ਰੱਖਿਆ ਗਿਆ। ਜੇਲ੍ਹਾਂ ਦੇ ਵਿੱਚ ਸੀਸੀਟੀਵੀਜ਼ ਵਾਸਤੇ, ਜੇਲ੍ਹਾਂ ਨੂੰ ਹੋਰ ਆਧੁਨਿਕ ਬਣਾਉਣ ਵਾਸਤੇ, ਇਹਦੇ ਵਾਸਤੇ ਵੀ ਬਜਟ ਆ ਜਿਹੜਾ 100 ਕਰੋੜ ਦਾ ਰੱਖਿਆ ਗਿਆ। ਪੁਲਿਸ ਨੂੰ ਅਪਗ੍ਰੇਡ ਕਰਨ ਵਾਸਤੇ, ਆਧੁਨਿਕ ਕਰਨ ਵਾਸਤੇ 233 ਕਰੋੜ ਰੁਪਈਏ ਦਾ ਬਜਟ ਰੱਖਿਆ ਗਿਆ ਹੈ। ਤੇ ਕਿਸਾਨੀ ਦੀ ਗੱਲ ਕਰੀਏ ਤਾਂ ਕਿਸਾਨਾਂ ਵਾਸਤੇ, ਖਾਸ ਕਰ ਗੰਨਾ ਜਿਹੜੇ ਉਤਪਾਦਕ ਨੇ ਉਹਨਾਂ ਵਾਸਤੇ 250 ਕਰੋੜ ਰੁਪਈਏ ਦਾ ਬਜਟ ਰੱਖਿਆ ਗਿਆ। ਪਿੱਛੇ ਜਿਹੇ ਪੰਜਾਬ ਸਰਕਾਰ ਨੇ ਗੰਨੇ ਦਾ ਭਾਅ 401 ਰੁਪਈਏ ਪ੍ਰਤੀ ਕੁਇੰਟਲ ਕੀਤਾ ਸੀ। ਉਹ ਕਹਿੰਦੇ ਕਿ ਸ਼ੂਗਰ ਮਿੱਲਾਂ ਨੂੰ ਵੀ ਅਸੀਂ ਇਹਦੇ ਵਿੱਚ ਐਡਵਾਂਸ ਕਰਨਾ ਹੈ, ਕਿਸਾਨਾਂ ਦੀਆਂ ਬਕਾਇਆ ਰਾਸ਼ੀਆਂ ਤੇ ਜਿਹੜੀਆਂ ਮੌਜੂਦਾ ਰਾਸ਼ੀਆਂ ਨੇ ਉਹ ਵੀ ਮਿਲ ਜਾਣਗੀਆਂ ਇਸ ਬਜਟ ਦੇ ਤਹਿਤ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਸਪੋਰਟਸ ਦੀ ਗੱਲ ਕਰੀਏ, ਖੇਡਾਂ ਦੀ ਗੱਲ ਕਰੀਏ, ਤਾਂ ਖੇਡਾਂ ਦੇ ਵੱਲ ਉਤਸ਼ਾਹਿਤ ਕਰਨ ਵਾਸਤੇ ਵੀ ਇਹਦੇ ਬਜਟ ਦੇ ਵਿੱਚ ਮੱਦਾਂ ਰੱਖੀਆਂ ਗਈਆਂ ਨੇ। ਇੱਕ ਤਜਵੀਜ਼ ਦਿੱਤੀ ਗਈ ਹੈ ਵਿੱਤ ਮੰਤਰੀ harpal cheema ਹੋਰਾਂ ਵੱਲੋਂ ਕਿ 3000 ਇੰਡੋਰ ਜਿਮ ਵੱਖ-ਵੱਖ ਪਿੰਡਾਂ ਦੇ ਵਿੱਚ ਬਣਾਏ ਜਾਣਗੇ ਤਾਂ ਜੋ ਵਿਦਿਆਰਥੀ ਜਾਂ ਉੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਪਿੰਡਾਂ ਦੇ ਨੌਜਵਾਨ ਨੇ, ਉਹ ਉੱਥੇ ਹੀ ਜਿਮ ਦੇ ਵਿੱਚ ਟ੍ਰੇਨਿੰਗ ਹਾਸਲ ਕਰਨ ਤੇ ਆਪਣੇ ਆਪ ਨੂੰ ਸਿਹਤਮੰਦ ਰੱਖ ਸਕਣ। ਤੇ ਇਸ ਤੋਂ ਇਲਾਵਾ ਉਹ ਕਹਿੰਦੇ ਨੇ ਕਿ 10 ਸਾਲਾਂ ਦੇ ਵਿੱਚ ਦੋ ਸਰਕਾਰਾਂ ਮੰਨ ਲਓ ਤਾਂ ਉਹਨਾਂ ਨੇ ਜਿੰਨਾ ਖੇਡਾਂ ਵਾਸਤੇ ਬਜਟ ਰੱਖਿਆ ਸੀਗਾ, ਉਹਦੇ ਨਾਲੋਂ ਵੱਧ ਦਾ ਬਜਟ ਅਸੀਂ ਜਿਹੜਾ ਰੱਖਿਆ ਹੈ। ਇਹਦੇ ਵਿੱਚ ਕੁੱਲ ਮਿਲਾ ਕੇ ਜਿਹੜਾ ਬਜਟ ਹੈ ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਰੱਖ ਦਿੱਤਾ ਗਿਆ ਹੈ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਰੰਗਲਾ ਪੰਜਾਬ ਸਕੀਮ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ 585 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਪ੍ਰਤੀ ਹਲਕਾ 5 ਕਰੋੜ ਤੈਅ ਕੀਤਾ ਗਿਆ ਹੈ ਤਾਂ ਜੋ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਜਿਹੜਾ ਪੂਰਾ ਕੀਤਾ ਜਾ ਸਕੇ। ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਹੈ, ਪੰਜਾਬ ਸਰਕਾਰ ਨੇ ਇਸ ਮੁਹਿੰਮ ਦਾ ਆਗਾਜ਼ ਕੀਤਾ। ਇਹਦੇ ਤਹਿਤ 150 ਕਰੋੜ ਦਾ ਬਜਟ ਰੱਖਿਆ ਗਿਆ ਹੈ। ਨਸ਼ਾ ਮੁਕਤੀ ਕੇਂਦਰ ਇਹਦੇ ਵਿੱਚ ਕਵਰ ਕੀਤੇ ਜਾਣਗੇ, ਹੋਰ ਜਿਹੜੀਆਂ ਸਹੂਲਤਾਂ ਨੇ ਨਸ਼ੇ ਤੋਂ ਬਾਅਦ ਮੁੜ ਵਸੇਬੇ ਵਾਸਤੇ ਵੀ ਕੰਮ ਕੀਤੇ ਜਾਣਗੇ। ਸਰਹੱਦਾਂ ਤੋਂ ਜਿਹੜਾ ਨਸ਼ਾ ਆਉਂਦਾ ਹੈ, ਖਾਸ ਕਰ ਪਾਕਿਸਤਾਨ ਦੇ ਉੱਤੇ ਇਲਜ਼ਾਮ ਲੱਗਦੇ ਨੇ, ਤਾਂ ਉਹਦੇ ਵਾਸਤੇ ਕਹਿੰਦੇ ਜੀ BSF ਦੇ ਨਾਲ 5000 ਹੋਮ ਗਾਰਡਜ਼ ਨੂੰ ਤਾਇਨਾਤ ਕੀਤਾ ਜਾਵੇਗਾ। ਐਂਟੀ ਡਰੋਨ ਪ੍ਰਣਾਲੀ ਵਾਸਤੇ, ਹੋਰਨਾਂ ਗਤੀਵਿਧੀਆਂ ਨੂੰ ਰੋਕਣ ਵਾਸਤੇ, CCTV ਵਗੈਰਾ ਵਾਸਤੇ 110 ਕਰੋੜ ਦਾ ਬਜਟ ਰੱਖਿਆ ਗਿਆ ਹੈ। ਅੱਜ ਦੇ ਇਸ ਬਜਟ ਸੈਸ਼ਨ ਦੇ ਦੌਰਾਨ ਜੋ ਬਜਟ ਪੜ੍ਹ ਕੇ ਸੁਣਾਇਆ ਗਿਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਵੱਲੋਂ। ਤੇ ਅੱਗੇ ਗੱਲ ਕਰਦੇ ਹਾਂ ਐਮਰਜੈਂਸੀ ਰਿਸਪਾਂਸ ਵਹੀਕਲ। ਤੁਸੀਂ ਹੈਲਪਲਾਈਨ ਜਿਹੜੀਆਂ ਨੰਬਰ ਜਾਰੀ ਕੀਤੇ ਜਾਂਦੇ ਨੇ ਉਹਨਾਂ ਦੇ ਉੱਤੇ ਕਾਲ ਕਰਦੇ ਹੋ ਤਾਂ ਤੁਹਾਡੀ ਸਹਾਇਤਾ ਵਾਸਤੇ ਜਿਹੜੀਆਂ ਗੱਡੀਆਂ ਵਹੀਕਲ ਪਹੁੰਚ ਜਾਂਦੇ ਨੇ, ਉਹਨਾਂ ਵਾਸਤੇ ਵੀ 125 ਕਰੋੜ ਦਾ ਬਜਟ ਰੱਖਿਆ ਗਿਆ, ਨਵੀਆਂ ਗੱਡੀਆਂ ਦੀ ਖਰੀਦ ਕਰਨੀ ਹੈ। ਡਾਇਲ 112 ਦੀ ਹੈੱਡਕੁਆਟਰ ਬਣਾਉਣ ਵਾਸਤੇ ਵੀ ਬਜਟ ਰੱਖਿਆ ਗਿਆ 53 ਕਰੋੜ ਦਾ, ਕਿ 112 ਤੁਹਾਡੀ ਸਹਾਇਤਾ ਵਾਸਤੇ ਆ, ਤੁਹਾਨੂੰ ਡਾਇਲ ਕਰਨ ਵਾਸਤੇ ਜਿਹੜੇ ਹੈੱਡਕੁਆਟਰ ਹੋਣਗੇ ਜਿਨ੍ਹਾਂ ਦੇ ਵਿੱਚ ਤੁਹਾਡਾ ਰਿਸਪਾਂਸ ਪਹੁੰਚੇਗਾ, ਤੁਹਾਨੂੰ ਰਿਸਪਾਂਸ ਮਿਲੇਗਾ, ਉਹਦੇ ਵਾਸਤੇ 53 ਕਰੋੜ ਦਾ ਬਜਟ ਹੈ। 758 ਚਾਰ ਪਹੀਆ ਨਵੇਂ ਵਾਹਨ ਖਰੀਦਣੇ ਨੇ, 916 ਦੋ ਪਹੀਆ ਵਾਹਨ ਅਗਲੇ ਸਾਲ ਦੇ ਵਿੱਚ ਖਰੀਦੇ ਜਾਣ ਦੀ ਤਜਵੀਜ਼ ਰੱਖੀ ਗਈ ਹੈ। ਸਿਹਤ ਦੀ ਗੱਲ ਕਰੀਏ, ਹੈਲਥ ਸੈਕਟਰ ਦੀ ਗੱਲ ਕਰੀਏ ਤਾਂ ਇਹਦੇ ਵਾਸਤੇ ਹਰਪਾਲ ਸਿੰਘ ਚੀਮਾ ਹੋਰੀ ਕਹਿੰਦੇ ਨੇ ਕਿ 881 ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ ਗਏ ਨੇ, ਉਹਨਾਂ ਦੇ ਵਿੱਚ ਤਕਰੀਬਨ ਰੋਜ਼ਾਨਾ 70,000 ਤੋਂ ਵੱਧ ਲੋਕ ਆਪਣਾ ਇਲਾਜ ਕਰਵਾ ਰਹੇ ਨੇ ਤੇ ਹੁਣ ਤੱਕ 3 ਕਰੋੜ ਤੋਂ ਵੱਧ ਲੋਕਾਂ ਨੇ ਆਪਣਾ ਇਲਾਜ ਇਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚ, ਆਮ ਆਦਮੀ ਕਲੀਨਿਕਾਂ ਦੇ ਵਿੱਚ ਕਰਵਾਇਆ ਹੈ ਤੇ ਇਹਦੇ ਵਾਸਤੇ 268 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ ਤੇ 10 ਲੱਖ ਤੱਕ ਦਾ ਕੈਸ਼ਲੈਸ ਇਲਾਜ ਹੁਣ ਹੋਵੇਗਾ, ਇਹ ਵੀ ਤਜਵੀਜ਼ ਰੱਖੀ ਗਈ ਹੈ। 5 ਲੱਖ ਤੱਕ ਦਾ ਵੈਸੇ ਹੀ ਹੈ ਜਿਹੜੀ ਆਯੁਸ਼ਮਾਨ ਕਾਰਡ ਦੇ ਤਹਿਤ ਜਾਂ ਹੋਰਨਾਂ ਸਕੀਮਾਂ ਦੇ ਤਹਿਤ, ਤਾਂ ਕਹਿੰਦੇ ਉਹਦੇ ਵਿੱਚ ਅਸੀਂ ਇੱਕ ਟੌਪ ਅਪ ਕਵਰ ਦੇ ਦਿੱਤਾ ਹੈ 5 ਲੱਖ ਦਾ ਸਰਕਾਰ ਵੱਲੋਂ ਤੇ ਉਹਦੇ ਵਾਸਤੇ ਵੀ ਜਿਹੜਾ ਬਜਟ ਆ 778 ਕਰੋੜ ਦਾ ਰੱਖਿਆ ਗਿਆ ਹੈ। ਫਰਿਸ਼ਤੇ ਸਕੀਮ, ਜੇਕਰ ਕੋਈ ਜ਼ਖਮੀ ਹੁੰਦਾ ਹੈ ਤਾਂ ਉਹਨੂੰ ਹਸਪਤਾਲ ਪਹੁੰਚਾਉਣ ਵਾਲੇ ਦੀ ਮਦਦ ਕਰਨਾ, ਉਹਨੂੰ ਕਾਨੂੰਨੀ ਕਾਰਵਾਈ ਦੇ ਵਿੱਚ ਨਾ ਲਿਆਉਣਾ, ਤਾਂ ਉਹਦੇ ਵਾਸਤੇ ਵੀ 10 ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਸਿਹਤ ਵਿਭਾਗ ਦਾ ਕੁੱਲ ਜਿਹੜਾ ਬਜਟ ਬਣਦਾ ਹੈ ਵੱਖ-ਵੱਖ ਸਕੀਮਾਂ ਵਾਸਤੇ, ਵੱਖ-ਵੱਖ ਯੋਜਨਾਵਾਂ ਵਾਸਤੇ, ਉਹ 5598 ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ ਹੈ ਹੈਲਥ ਸੈਕਟਰ ਵਾਸਤੇ। ਤਾਂ ਇਹਦੇ ਨਾਲ ਹੀ ਪਿੰਡਾਂ ਦੇ ਵਿੱਚ ਛੱਪੜਾਂ ਦੀ, ਨਹਿਰਾਂ ਦੀ ਮੇਨਟੇਨੈਂਸ ਵਾਸਤੇ, ਖੇਡ ਮੈਦਾਨ ਬਣਾਉਣ ਵਾਸਤੇ, ਸਟਰੀਟ ਲਾਈਟਾਂ, ਸੀਐਮ ਸਟਰੀਟ ਲਾਈਟ ਯੋਜਨਾ ਦੇ ਤਹਿਤ 3500 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਪਿੰਡਾਂ ਨੂੰ ਡਿਵੈਲਪ ਕਰਨ ਵਾਸਤੇ। ਪਿੰਡਾਂ ਦੇ ਵਿੱਚ ਲਿੰਕ ਸੜਕਾਂ ਬਣਾਉਣ ਵਾਸਤੇ, ਮੰਡੀ ਬੋਰਡ ਦੇ ਤਹਿਤ ਜਿਹੜੀਆਂ ਬਣਦੀਆਂ ਨੇ ਉਹਨਾਂ ਦੇ ਨਵੀਨੀਕਰਨ ਵਾਸਤੇ 2873 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਯਾਨੀ ਕਿ ਰਾਖਵੇਂ ਰੱਖੇ ਗਏ ਨੇ। ਪੰਜਾਬ ਦੇ ਵਿੱਚ ਮਿਊਨਿਸਪਲ ਡਿਵੈਲਪਮੈਂਟ ਫੰਡ, ਜਿਹੜੀਆਂ ਸ਼ਹਿਰਾਂ ਦੇ ਵਿੱਚ ਸੜਕਾਂ ਜਾਂ ਹੋਰ ਵਿਕਾਸ ਕਾਰਜ ਹੁੰਦੇ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਤਹਿਤ ਹੁੰਦੇ ਨੇ, ਤਾਂ ਉਹਦੇ ਵਾਸਤੇ 225 ਕਰੋੜ ਹੈ ਜੀ। 347 ਈ ਬੱਸਾਂ ਵੀ ਖਰੀਦੇਗੀ ਪੰਜਾਬ ਸਰਕਾਰ, ਜਿਨ੍ਹਾਂ ਵਾਸਤੇ ਵੱਖ-ਵੱਖ ਥਾਵਾਂ ਦੇ ਉੱਤੇ ਅੱਡੇ ਵੀ ਬਣਾਏ ਜਾਣੇ ਨੇ ਵੱਡੇ ਸ਼ਹਿਰਾਂ ਦੇ ਵਿੱਚ, ਤਾਂ ਜੋ ਟ੍ਰੈਫਿਕ ਘਟੇ ਤੇ ਦੂਜਾ ਲੋਕਾਂ ਨੂੰ ਸਹੂਲਤ ਮਿਲੇ ਤੇ ਪੋਲਿਊਸ਼ਨ ਵੀ ਘਟੇ, ਉਹਦੇ ਨਾਲ ਪੈਟਰੋਲ ਡੀਜ਼ਲ ਦੀ ਖਪਤ ਘਟੇ। ਇਸ ਕਰਕੇ ਈ ਬੱਸਾਂ ਖਰੀਦਣ ਦੀ ਤਜਵੀਜ਼ ਵੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਰਿਹਾਇਸ਼ੀ ਤੇ ਸਥਾਨਕ ਖੇਤਰਾਂ ਦੇ ਵਿਕਾਸ ਵਾਸਤੇ, ਤਾਂ ਇਹਦੇ ਵਾਸਤੇ ਵੀ ਵੱਡਾ ਬਜਟ ਰੱਖਿਆ ਗਿਆ ਹੈ। 5983 ਕਰੋੜ ਰੁਪਏ ਦਾ ਬਜਟ ਪੰਜਾਬ ਸਰਕਾਰ ਨੇ ਰੱਖ ਦਿੱਤਾ ਹੈ। ਸੀਐਮ ਸਟਰੀਟ ਯੋਜਨਾ ਸਕੀਮ ਦੇ ਵਾਸਤੇ 115 ਕਰੋੜ, ਮੁਫਤ ਬਿਜਲੀ ਜਿਹੜੀ ਤੁਹਾਨੂੰ ਘਰਾਂ ਦੇ ਵਿੱਚ ਮਿਲਦੀ ਹੈ 300 ਯੂਨਿਟ ਪ੍ਰਤੀ ਮਹੀਨਾ, ਉਹਦੇ ਵਾਸਤੇ 7614 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਯਾਨੀ ਕਿ ਰਾਖਵੇਂ ਰੱਖੇ ਗਏ ਨੇ। ਉਦਯੋਗਾਂ ਦੇ ਲਈ 250 ਕਰੋੜ ਉਹਨਾਂ ਨੂੰ ਵਿੱਤੀ ਪ੍ਰੋਤਸਾਹਨ ਦੇਣ ਵਾਸਤੇ, ਤੇ ਇਸ ਤੋਂ ਇਲਾਵਾ ਅੰਗਹੀਣਾਂ ਵਾਸਤੇ, ਵਿਧਵਾਵਾਂ ਵਾਸਤੇ, ਬੇਸਹਾਰਾ ਔਰਤਾਂ ਵਾਸਤੇ, ਬਜ਼ੁਰਗਾਂ ਵਾਸਤੇ ਜਿਹੜੀ ਵਿੱਤੀ ਸਹਾਇਤਾ ਹੈ ਉਹ 6175 ਕਰੋੜ ਰੁਪਏ ਦੀ ਰੱਖੀ ਗਈ ਹੈ। ਆਸ਼ੀਰਵਾਦ ਯੋਜਨਾ ਵਾਸਤੇ 360 ਕਰੋੜ ਰਾਖਵੇਂ ਰੱਖੇ ਗਏ ਨੇ ਇਸ ਬਜਟ ਦੇ ਵਿੱਚ। ਖੇਤੀਬਾੜੀ ਲਈ, ਖੇਤੀਬਾੜੀ ਨਾਲ ਜੁੜੇ ਸਹਾਇਕ ਧੰਦਿਆਂ ਖੇਤਰਾਂ ਵਾਸਤੇ, ਮਸ਼ੀਨੀਕਰਨ ਵਾਸਤੇ 14,524 ਕਰੋੜ ਦਾ ਬਜਟ ਰੱਖਿਆ ਗਿਆ ਹੈ। ਪਿਛਲੇ ਸਾਲ ਨਾਲੋਂ ਕਹਿੰਦੇ 5% ਵੱਧ ਬਜਟ ਹੈ। ਫਸਲੀ ਵਿਭਿੰਨਤਾ ਲਈ 115 ਕਰੋੜ ਦਾ ਬਜਟ ਰੱਖਿਆ ਗਿਆ ਜੀ। ਬੀਜ ਵਿਕਾਸ, ਬਾਗਬਾਨੀ ਵਾਸਤੇ, ਤੇਲ ਵਾਲੇ ਬੀਜਾਂ ਵਾਸਤੇ, ਤੇਲ ਦੇ ਉਤਪਾਦਨ ਵਾਸਤੇ, ਡਿਜੀਟਲ ਖੇਤੀ ਵਾਸਤੇ 149 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਫਸਲੀ ਰਹਿੰਦ ਖੂੰਹਦ ਦਾ ਪ੍ਰਬੰਧਨ ਜਿਹੜਾ ਸਿਰਦਰਦੀ ਬਣਦਾ ਹਰ ਵਾਰ, ਖਾਸ ਕਰ ਪਰਾਲੀ ਦਾ ਪ੍ਰਬੰਧਨ, ਉਹਦੇ ਵਾਸਤੇ ਵੀ ਕਿਸਾਨਾਂ ਲਈ, ਸਹਿਕਾਰੀ ਸਭਾਵਾਂ ਵਾਸਤੇ, ਗ੍ਰਾਮ ਪੰਚਾਇਤਾਂ ਵਾਸਤੇ 500 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਇਸ ਲਈ ਕਿਸਾਨਾਂ ਲਈ ਜਿਹੜੀ ਮੁਫਤ ਬਿਜਲੀ ਚੱਲਦੀ ਹੈ ਮੋਟਰਾਂ ਦੀ, ਉਹਦੇ ਵਾਸਤੇ ਵੀ 9992 ਕਰੋੜ ਰੁਪਏ ਦਾ ਬਜਟ ਤੈਅ ਕੀਤਾ ਗਿਆ ਹੈ, ਰਾਖਵੇਂ ਰੱਖੇ ਗਏ ਨੇ ਪੈਸੇ। ਬਾਗਬਾਨੀ ਵਾਸਤੇ, ਉਹਦੇ ਵਿਕਾਸ ਵਾਸਤੇ 137 ਕਰੋੜ, ਪਸ਼ੂ ਪਾਲਣ, ਡੇਅਰੀ ਫਾਰਮਿੰਗ, ਮੱਛੀ ਪਾਲਣ ਵਾਸਤੇ ਵੀ 704 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ ਤੇ ਮਿੱਟੀ ਪਾਣੀ ਦੀ ਸੰਭਾਲ ਲਈ ਜਿਹੜੇ ਪ੍ਰੋਜੈਕਟ ਨੇ ਉਹਨਾਂ ਵਾਸਤੇ 100 ਕਰੋੜ ਰੁਪਈਆ ਰਾਖਵਾਂ ਰੱਖਿਆ ਗਿਆ ਹੈ। ਸੋ ਇਹ ਸੀਗਾ ਬਜਟ ਦਾ ਲੇਖਾ ਜੋਖਾ ਜੋ ਵਿੱਤ ਮੰਤਰੀ harpal cheema ਹੋਰਾਂ ਨੇ ਅੱਜ ਵਿਧਾਨ ਸਭਾ ਦੇ ਵਿੱਚ ਸਾਰੇ ਵਿਧਾਇਕਾਂ ਦੇ ਸਾਹਮਣੇ, ਸਪੀਕਰ ਸਾਹਿਬ ਦੇ ਸਾਹਮਣੇ ਪੜ੍ਹ ਕੇ ਸੁਣਾਇਆ, ਕਿਉਂਕਿ ਬਜਟ ਹਰ ਸੂਬੇ ਦਾ ਬਣਨਾ ਵੀ ਜ਼ਰੂਰੀ ਹੈ, ਕਿਉਂਕਿ ਵਿੱਤੀ ਵਰ੍ਹੇ ਦੇ ਮੁਤਾਬਕ ਸਰਕਾਰ ਨੇ ਆਪਣੀਆਂ ਤਜਵੀਜ਼ਾਂ ਲਿਆਉਣੀਆਂ ਹੁੰਦੀਆਂ ਨੇ, ਪੈਸੇ ਰਾਖਵੇਂ ਰੱਖਣੇ ਹੁੰਦੇ ਨੇ, ਤਾਂ ਉਹਦੇ ਵਾਸਤੇ ਬਜਟ ਸੀਗਾ। ਤਾਂ ਬਜਟ ਦਾ ਲੇਖਾ ਤੋਂ ਜੋਖਾ ਤੁਹਾਨੂੰ ਦੇ ਦਿੱਤਾ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।